ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸੇਵਾਵਾਂ ਚੱਲ ਰਹੀਆਂ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ। ਅੱਜ ਰੇਂਜ ਨਹੀਂ ਸੀਗੀ ਇੱਥੇ ਰਮਦਾਸ, ਅੱਜ ਸੇਵਾਵਾਂ ਚੱਲ ਰਹੀਆਂ, ਬਿਲਕੁਲ ਵੀ ਰੇਂਜ ਸੀ, ਕੱਲ ਦੇ ਕੱਟ ਆਫ ਹੋਏ ਸੀ ਤੇ ਸੰਸਥਾ ਵੱਲੋਂ ਜਿਹੜੀਆਂ ਸਾਰੀਆਂ ਬੋਟਾਂ ਅੱਜ ਰਮਦਾਸ ਏਰੀਏ ਦੇ ਵਿੱਚ ਲਿਆਂਦੀਆਂ ਗਈਆਂ, ਕਿਉਂਕਿ ਇੱਥੇ ਪਿੰਡ ਜਿਹੜੇ ਬਹੁਤ ਮਾੜੇ ਹਾਲਾਤ ਸੀ, ਫੋਨ ਬਹੁਤ ਆ ਰਹੇ ਸੀ। ਪਿੰਡਾਂ ਦੇ ਨਾਮ ਜਿਹੜੇ ਉਹ ਗੱਗੜ ਪਿੰਡ ਹੋਏ ਤੇ ਕਾਫੀ ਪੰਜ ਛੇ ਪਿੰਡ ਜਿਹੜੇ ਉਧਰਲੇ ਪਾਸੇ ਜਿਹੜੇ ਕਵਰ ਅੱਜ ਕੀਤੇ ਆ, ਨੰਗਲ ਸੋਲ, ਕੋਈ ਇਦਾਂ ਦੇ ਕਾਫੀ ਪੰਜ ਛੇ ਪਿੰਡਾਂ ਦੇ ਵਿੱਚ ਸੰਸਥਾ ਗਈ ਆ। ਵੀਡੀਓ ਦੇ ਵਿੱਚ ਜ਼ਰੂਰ ਸੁਣ ਲਿਓ ਤੁਸੀਂ, ਜਿਹੜੇ ਉੱਥੇ ਲੋਕਲ ਵੀਰ ਸੀ ਨਾਲ। ਬਾਕੀ ਬਾਕੀ ਜਿਹੜੀਆਂ ਹੁਣ ਕੱਲ ਜਿਹੜਾ ਹਰੀਕੇ ਪੱਤਣ ਜਾ ਰਹੇ ਆ, ਕਲਾਨੌਰ ਦੇ ਵਿੱਚ ਪਹਿਲਾਂ ਸੇਵਾਵਾਂ ਸੀਗੀਆਂ, ਅੱਜ ਜਿਹੜੀਆਂ ਬੋਟ ਜਿਹੜੀ ਬਣਾਈ ਸੀਗੀ ਉਸ ਪ੍ਰੈਗਨੈਂਟ ਜਿਹੜੀ ਭੈਣ ਸੀਗੀ ਉਹਨੂੰ ਅੱਜ ਰੈਸਕਿਊ ਕਰਕੇ ਫਿਰ ਇੱਕ ਭੈਣ ਨੂੰ ਕਲਾਨੌਰ ਪਿੰਡ, ਇੱਕ ਨੰਗਲ ਪਿੰਡ ਤੋਂ ਰੈਸਕਿਊ ਕਰਕੇ ਉੱਥੇ ਉਹਨਾਂ ਨੂੰ ਪਹੁੰਚਾ ਪਹੁੰਚਾਇਆ ਗਿਆ।
ਦੀ ਦੁਕਾਨ ਲਾਗੇ ਚੱਲ ਜਾਂਦੇ। ਪਾਣੀ ਹੈਗਾ, ਪਾਣੀ ਬੋਟ ਚੱਲ ਜੂਗੀ। ਹਾਂ, ਕੌਣ ਹੈ, ਕੌਣ ਹੈ ਭੈਣ? ਬਸ
ਰੋਜ਼ਾ
ਖਲਾ ਇੱਥੇ ਲਾ ਕੇ ਕਰਿਓ, ਖਲਾ ਰਹੇ
ਉਹ ਇੱਕ ਨੂੰ ਸਿੱਟੀ, ਇੱਕ ਨੂੰ ਸਿੱਟੀ, ਨਾ ਨਾ ਨਾ, ਜਾਣੇ ਖਰਾਬ ਹੋ ਜਾਣਗੇ, ਖਰਾਬ ਹੋ ਜਾਣਗੇ, ਜਾਣੇ।
ਹਾਂ ਵੀਰ, ਅਸੀਂ ਤੇ ਪੰਜ ਕਰੇ ਉਹ ਆਪਣਾ ਨਕਲ ਨਾ ਜਿਹੜੇ ਉਹ ਫੇਰ ਆ ਗਏ ਹੁਣ ਜੋਦੇ ਦੀ ਘਰ ਦੀ ਜਿਹੜੀ ਉਹਨਾਂ ਨੂੰ ਬਿਠਾ ਲਿਆ ਆਪਾਂ, ਉਹ ਬਿਠਾਉਣ ਲੱਗੇ ਆ।
ਮਾੜਾ ਇੱਧਰ ਦਿਓ।
ਮੇਰੀ ਗੱਲ ਸੁਣਾ, ਇੱਥੇ ਉਹ ਸੋਨੀ ਨਹੀਂ ਆਉਣ ਲੱਗੇ, ਫੇਰ ਉਹਨਾਂ ਨੂੰ ਸਮਾਨ ਜਿਹੜਾ ਸਾਡੇ ਕੋਲ ਸੀ ਨਾ ਪਾਣੀ ਪੂਣੀ ਉਹਨਾਂ ਨੂੰ ਲਾਤਾ ਸੀ ਤੋਂ ਵੜ ਲਿਆ। ਹੁਣ ਉਹਨਾਂ ਕੋਲ ਤੁਸੀਂ ਸੋਨੀ ਨਾ ਕੋਈ। ਮੈਂ ਕਿਹਾ ਕਿਹਾ ਮੈਂ ਕਿਹਾ ਉਹਨਾਂ ਨੂੰ ਤੇ ਕਰ ਦੋ ਸੈਟਿੰਗ। ਆਹ ਚੱਲ ਠੀਕ।
ਧਿਆਨ ਨਾਲ ਵੀਰੇ, ਧਿਆਨ ਨਾਲ। ਆ ਗੁੱਡ।
ਇੱਥੇ ਇੱਥੇ ਦੇ ਦਈਏ।
ਇਹਨਾਂ ਨੇ ਸਾਲੋ ਗਾਹਾਂ ਗਾਹਾਂ ਦੇ ਦੇਣਾ ਪਤਾ ਦੇ ਦੇ, ਚੱਲ ਦੇ ਦੇ। ਅੱਗੇ ਵੀ ਦੇਣੇ ਨੇ ਨਾ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਓ
ਓਏ ਯਾਰ, ਧਿਆਨ ਧਿਆਨ ਨਾਲ, ਗਾਹਾਂ ਵੀ, ਅੱਗੇ ਵੀ ਦੇ ਦਾਂਗੇ।
ਚੱਲ ਚਲੋ ਅੱਗੇ ਫਿਰ ਦੇਣੇ ਆ ਕਰੀ, ਫੇਰ ਆਉਣੇ ਆ ਕਰੀ।
ਤੁਸੀਂ ਕਿੰਨੇ ਦਿਨ ਤੋਂ ਜੀ, ਕਿੰਨੇ ਦਿਨ ਤੋਂ ਫਸੇ ਪਏ ਹੋ? ਠੀਕ ਹੈ ਜੀ।
ਘਮਰਾਏ ਤੋਂ ਆ ਗਈਆਂ ਕਿਸ਼ਤੀਆਂ, ਘਮਰਾਏ ਪੁੱਛ ਕੇ ਇਹਨਾਂ ਦੇ ਘਰ।
ਹੈਲੋ,
ਦੇਖੋ ਸਾਰਾ ਪਿੰਡ ਹਾਕਾ ਮਾਰਦਾ ਜੀ, ਸਾਰਾ ਪਿੰਡ, ਜਿਹੜੇ ਵੀ ਗੇਟ 'ਤੇ ਜਾਂਦੇ ਆ, ਹਰੇਕ ਬੰਦਾ ਮਦਦ ਮਾ।
ਦੇਖ ਦੇਵਪਾਲ ਦੇ ਹਾਲਾਤ ਦੇਖ, ਇੱਥੋਂ ਗਈਆਂ ਕਾਲਾਂ ਆਉਂਦੀਆਂ ਨਾ ਕੱਲ ਦੀਆਂ, ਤੂੰ ਗੱਲ ਛੱਡ ਦੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਤਦੇ ਇੱਥੇ ਪਹੁੰਚੇ ਉਧਰ ਕਲਾਨੌਰ ਤੋਂ ਇਧਰਲੇ
ਹਾਂਜੀ,
ਅੱਛਾ ਜੀ।
ਪਾਸੇ ਪੰਜ ਛੇ ਪਿੰਡਾਂ 'ਚ ਬਹੁਤ ਹਾਲਾਤ ਮਾੜੇ।
ਅੱਛਾ ਜੀ, ਕੋਈ ਗੱਲ ਨਹੀਂ, ਇੱਥੇ ਪਹੁੰਚ ਗਏ ਇੱਥੇ ਬੰਦੇ, ਉਹ ਸੋਨੀ ਨਹੀਂ ਉਹਨਾਂ ਭੇਜਿਆ ਸਮਾਨ ਦੇ ਕੇ ਇੱਥੇ ਲਵਾ ਲਿਓ,
ਉਹ ਦੇਖੋ ਖਾਣ ਨੂੰ ਮੰਗਦੇ ਨੇ।
ਬਾਈ ਡਿਲੀਵਰੀ ਕੇਸ ਲੈਣ ਚੱਲੇ, ਡਿਲੀਵਰੀ ਕੇਸ।
ਹੁਣ ਉੱਧਰ ਹੀ ਆਉਣਾ ਤੁਹਾਡੇ ਘਰ ਆਏ,
ਬਿਸਕੁਟ ਲੈਣੇ? ਬਿਸਕੁਟ
ਆ ਜਾਓ ਨੇੜੇ ਆ ਜਾਓ। ਉਹ ਸਿੱਟੇ ਨਾ, ਸਿੱਟੇ ਨਾ, ਖਰਾਬ ਹੋ ਜਾਣਗੇ।
ਉੱਧਰ ਹੀ ਆਉਣ ਲੱਗੇ ਹੁਣ, ਕੋਈ ਨਹੀਂ ਹੋਰ ਆਉਂਦੀ ਆ।
ਆਇਆ ਆਇਆ ਬਾਪੂ ਆ ਗਿਆ। ਬਾਪੂ ਨਹੀਂ, ਬਸ ਬਸ, ਇੱਕ ਮਿੰਟ ਇੱਕ ਮਿੰਟ, ਲੈ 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 ਲੈ, ਆ ਲੈ ਫੜ ਫੜ।
ਸਿੱਟੇ ਨਾ, ਸਿੱਟੇ ਨਾ, ਸਿੱਟੇ ਨਾ। ਪਰ ਦੇਖੋ ਹਾਲਾਤ ਕੀ ਬਣ ਗਏ।
ਠੀਕ ਆ,
ਪਰ ਜੋਦੇ ਦਾ ਜੋਦੇ ਦੇ ਘਰ ਦੇ ਕਿਤੇ ਕਿਹੜੀ ਸਾਈਡ ਆ?
ਆ ਗਏ ਆ ਗਏ ਬਾਪੂ ਆ ਗਏ,
ਚੱਲ ਇੱਧਰ ਚੱਲ, ਐਸੇ ਰੋਡ ਤੇ।
ਆ ਗਏ ਆ ਗਏ ਯਾਰ, ਆ ਗਏ ਆ ਗਏ ਬਾਪੂ ਆ ਗਏ।
ਕੀ ਡਿੱਗਿਆ? ਹੌਲੀ।
ਇੱਕ ਲੈ ਆ, ਫੜ, ਇੱਕ ਫੜ, ਫੜ ਲੈ, ਫੜ ਬਾਪੂ, ਬਾਪੂ, ਬਾਪੂ ਵੰਡ ਕੇ ਲੈ ਲਿਆ ਬਿਸਕੁਟ, ਫੇ ਆ ਗਏ ਹੋਰ ਮੁੜ ਕੇ।
ਬਾਬਾ ਬਈ ਫੋਨ ਚੁੱਕਿਓ।
ਕੋਈ ਨਾ, ਰਹਿਣ ਦੇ ਯਾਰ।
ਹੌਲੀ ਚੱਲਿਓ। ਉਹ ਕਹਿੰਦੇ ਘਰਾਂ ਘਰ ਡਿੱਗਦੇ ਨੇ ਸਾਡੇ, ਹੌਲੀ ਚੱਲਿਓ, ਕਹਿੰਦੇ ਟਿਕ ਡਿੱਗ
ਹੈਂ
ਹਾਂਜੀ, ਉਹ ਜ਼ਿਆਦਾ ਛੱਲ ਵੱਜਦੀ ਨਾ।
ਡਿੱਗਦੀ ਹੈ। ਬਾਪੂ ਵਿੱਚੋਂ ਪਰੇ ਹੋ ਜਾ।
ਹਾਂਜੀ ਹਾਂਜੀ,
ਬਾਪੂ, ਇੱਕ ਪ੍ਰੈਗਨੈਂਟ ਭੈਣ ਆ, ਉਹ ਲੈ ਜੀਏ ਪਹਿਲਾਂ।
ਅਸੀਂ ਤਾਂ ਬੀਬੀ ਨੂੰ ਲੈਣ ਆਇਆ ਜੀ, ਉਹ ਦੇਖੋ ਖੜੇ।
ਸਾਈਡ ਤੇ ਕੀ ਕੀ ਕਹਿੰਦੇ ਤੁਸੀਂ?
ਨਹੀਂ ਬਾਪੂ, ਮੈਂ ਭੈਣ ਭੈਣ ਨੂੰ ਲੈ ਗਈ, ਮੈਂ ਤੈਨੂੰ ਇੱਥੇ ਲੈ ਜਾਊ। ਮੈਂ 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 ਮੇਰੀ ਮੇਰੀ ਬੇਨਤੀ ਆ, ਮੇਰੀ ਬੇਨਤੀ।
ਸਾਈਡ ਤੇ ਜਾਓ। ਕੌਣ ਆ? ਕੌਣ ਆ? ਨਹੀਂ ਨਹੀਂ, ਹੈ ਕੌਣ ਆ?
ਹਾਂ, ਮੈਂ ਆ ਗਿਆ, ਮੈਂ ਪ੍ਰੈਗਨੈਂਟ
ਮੈਂ ਕਹਿੰਦਾ ਹੈ ਕੌਣ ਆ? ਕੌਣ ਆ?
ਬਾਪੂ, ਮੈਂ ਇੱਕ ਮਿੰਟ ਬਾਪੂ, ਮੈਨੂੰ ਦੇ
ਵੀਰੇ
ਉਹ ਕਰਨਾ ਪਹਿਲਾਂ ਤੁਹਾਨੂੰ ਬਾਬਲ ਲੈ ਜਾ ਸਿੱਧਾ ਹੀ ਆ, ਰੋਡ ਹੀ ਆ, ਜਾ।
ਰਾਹ ਦੇ ਦੋ ਭਾਈ, ਰਾਹ ਦੇ ਦੋ। ਆ ਫੜੋ, ਆ ਫੜੋ,
ਹੈਲੋ,
ਆ ਲੈ ਫੜ, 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 ਇੱਧਰ ਆ ਫੜ, ਫੜ, ਆ ਫੜ।
ਆਰਾਮ ਨਾਲ, ਆਰਾਮ ਨਾਲ, ਥੋੜਾ ਦੂਰ ਹੋ ਜਾ, ਪਿੱਛੇ ਹੋ ਜਾ, ਪਿੱਛੇ
ਵੰਡ ਕੇ ਲੈ ਲਓ, ਵੰਡ ਕੇ ਲੈ ਲਓ ਬਾਈ, ਵੰਡ ਕੇ ਲੈ ਲਓ, ਵੰਡ ਕੇ ਲੈ ਲਓ ਯਾਰ।
ਨਹੀਂ, ਉਹਨਾਂ ਦਾ ਰਮਦਾਸ ਜਾਣਾ, ਵਾਪਸ ਜਾਣਾ।
ਫਿਰ
ਰਮਦਾਸ ਜਾਣਾ ਨਾ ਵਾਪਸ, ਰਮਦਾਸ ਜਾਣਾ,
ਉਹ ਲੈ ਤੇ ਆ ਇੱਧਰ।
ਥੋੜਾ ਜਿਹਾ ਆਰਾਮ ਨਾਲ, ਆਰਾਮ ਨਾਲ ਭੈਣੇ, ਪਿੱਛੇ ਰਹੋ, ਪਿੱਛੇ।
ਰਮਦਾਸ ਜਾਣਾ ਤੁਸੀਂ?
ਆ ਜਾ ਭੈਣੇ, ਆ ਜਾ, ਆ ਲੈ ਭੈਣੇ।
ਹੈਲੋ,
ਹਾਏ ਰੱਬਾ ਮੇਰੇ, ਹਾਏ ਰੱਬਾ ਮੇਰੇ, ਆ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਮੇਰੇ ਆ ਦੇਖੋ ਪਾ ਹਾਲ ਇੱਥੇ।
ਬੱਚੇ ਰਮਦਾਸ ਖੜਨੇ ਆ। ਚਲੋ ਕੋਈ ਗੱਲ ਨਹੀਂ, ਆਪਾਂ ਭੇਜ ਦੇ ਇੱਥੇ। ਓਏ ਇੱਕ ਮਿੰਟ, ਦਿੰਨੇ ਆ, ਦਿੰਨੇ ਆ। ਠੀਕ ਹੈ, ਠੀਕ ਹੈ। ਅਵਤਾਰ ਸਿੰਘ ਦੇ ਘਰ
ਹਾਏ ਓਏ, ਹਾਏ ਓਏ ਰੱਬਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਭਾਜੀ। ਆ ਦਿੰਨੇ ਦਿੰਨੇ ਦਿੰਨੇ।
ਲੜੋ ਨਾ, ਲੜੋ ਨਾ, ਮੇਰੀ ਗੱਲ ਤਾਂ ਸੁਣੋ।
ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਮੇਰੀ ਗੱਲ ਤਾਂ ਸੁਣੋ, ਮੈਂ ਦਿੰਨਾ, ਰੁਕ ਤਾ। ਆ ਜਾਓ।
ਮਨਜੋਤ ਵੀਰੇ, ਉਹ ਵੀਰੇ, ਉਹ ਇੱਕ ਮਿੰਟ, ਉਹ ਵੀਰੇ ਇੱਕ ਮਿੰਟ, ਗੱਲ ਤਾਂ ਸੁਣ ਲਓ ਸਾਡੀ, ਗੱਲ ਤਾਂ ਸੁਣ ਲਓ।
ਸਾਈਡ ਤੇ ਜਾਓ।
ਤੁਹਾਨੂੰ ਹੋਰ ਕੀ ਪ੍ਰੋਬਲਮ ਹੈ ਖਾਣ? ਓ ਯਾਰ, ਉਹ ਉਹ ਸਾਡੀ ਗੱਲ ਤਾਂ ਸੁਣ ਲਓ।
ਪਰੇ ਆਓ ਨਾ ਲੇਡੀ,
ਖਾਣ ਪੀਣ ਦੀ ਦਿੱਕਤ ਆਉਂਦੀ ਆ, ਖਾਣ ਪੀਣ ਲੈ ਕੇ ਆਵਾਂਗੇ ਅਸੀਂ
ਲੇਡੀ ਚੱਕਣੀ, ਲੇਡੀ।
ਭੈਣੇ, ਅਸੀਂ ਲੈ ਕੇ ਆਵਾਂਗੇ ਹੋਰ ਚੀਜ਼ਾਂ ਖਾਣ ਪੀਣ ਨੂੰ, ਖਾਣ ਪੀਣ ਨੂੰ ਲੈ ਕੇ ਆਵਾਂਗੇ ਜੀ।
ਮੈਂ ਪੱਕਾ ਲੈ ਕੇ ਆਉਣਾ, ਲੈ ਕੇ ਆਉਣਾ, ਮੈਂ ਲੈ ਕੇ ਆਉਣਾ ਸਾਰਾ ਕੁਝ ਉਹਨਾਂ ਘੰਟੇ ਦੋ ਦੋ।
ਆ ਲਾਓ।
ਆਵਾਂਗੇ ਯਾਰ, ਆਵਾਂਗੇ ਯਾਰ, ਆਵਾਂ।
ਹਾਂ,
ਦੇਖ ਲੈ ਵੀਰੇ,
ਆਹ ਤੇਰੇ ਵਾਲੀ ਸਾਈਡ ਹੀ ਆਉਂਦੇ ਆਪਾਂ, ਉਹ ਨਾ ਜੋਦੇ ਦੇ ਘਰ ਨੂੰ ਕਹੇ ਆਪਾਂ ਚੱਲ।
ਹਾਏ ਓ ਰੱਬਾ ਮੇਰੇ, ਓਏ ਰੱਬਾ, ਦੇਖ ਇਧਰ ਹਾਲਾਤ, ਦੇਖ ਕੋਠਿਆਂ ਦੇ
ਹੌਲੀ
ਹਾਂ,
ਆ ਗਏ, ਆ ਗਏ, ਮੁੜ ਕੇ ਆ ਗਏ, ਭੈਣ ਲੈ ਜੀਏ।
ਆਹੋ ਆਪਣੇ ਆਹੋ।
ਨਹੀਂ, ਮੈਂ ਮੋਕੇ ਲੈ ਆਉਂਦੀ ਯਾਰ, ਲੈ ਆਉਂਦੀ ਘੰਟੇ ਨੂੰ, ਸਾਰਾ ਕੁਝ ਆਊਗਾ।
ਉੱਚੀ
ਰੰਦਾ ਲੈ ਜਾਣਾ, ਇੱਕ ਭੈਣ ਨੂੰ ਲੈ ਕੇ ਜਾਣਾ।
ਇੱਕ ਭੈਣ ਨੂੰ ਬਿਠਾ ਲਈਏ।
ਪਾਣੀ ਦੇ ਦੇਣੇ। ਰੁਕ ਜਾਓ, ਰੁਕ ਜਾਓ, ਇੱਕ ਮਿੰਟ ਰੁਕ ਜਾਓ ਯਾਰ, ਇੱਕ ਮਿੰਟ ਰੁਕ ਜਾਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੋਈ ਨਹੀਂ ਪਹੁੰਚਿਆ ਇੱਥੇ, ਸਭ ਪਿੱਛੇ ਘੁੰਮੀ ਜਾਂਦੇ ਆ।
ਹਾਂਜੀ, ਬਿਲਕੁਲ ਵੀਰੇ,
ਪਿੰਡਾਂ ਦੇ ਦੇਖ ਹਾਲਾਤ, ਰੋਣਾ ਆਉਂਦਾ ਦੇਖ ਕੇ ਹਾਲਾਤ, ਸਾਡੇ ਪੰਜਾਬ ਦੇ ਹਾਲਾਤ, ਕੋਈ ਬਾਹਰਲੀ ਸਟੇਟ ਨਹੀਂ ਹੈਗੀ ਇਹ।
ਬਿਲਕੁਲ ਵੀਰੇ, ਬਿਲਕੁਲ। ਜਦੋਂ ਤੁਸੀਂ ਉਹ ਦੇਣ ਲੱਗੇ ਸੀ ਨਾ, ਉਹ ਦੇਖ ਲਓ ਵੀਰੇ ਕਿਵੇਂ ਮਤਲਬ ਭੱਜ ਆਇਆ ਹੋਵੇ।
ਹਾਂ ਹਾਏ ਓ ਰੱਬਾ, ਧਾਹ ਨਿਕਲੀ ਉਹਨਾਂ ਸਾਰਾ ਸੁਣ ਕੇ ਧਾਹ ਨਿਕਲੀ ਦੇਖ ਕੇ।
ਹਾਂਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ
ਕੀ ਕਰੀਏ ਯਾਰ, ਏਡੀ ਦੂਰ ਸਾਰੇ ਪੰਜਾਬ ਚ ਹੁਣ ਕਿੱਥੇ ਕਿੱਥੇ ਜਾਈਏ ਯਾਰ ਪਾਲ, ਸਮਝ ਨੇ ਸਾਰੇ ਹੀ ਹਾਲਾਤ ਇਹ ਮਾੜੇ ਆ ਯਾਰ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਕਲਾਨੌਰ ਉਧਰ ਨੂੰ ਕਿੱਧਰ ਕਿੱਧਰ ਨੂੰ ਜਾਈਏ ਯਾਰ ਰੋਜ਼ ਰਾਤ
ਖਾਣ ਪੀਣ ਦੀ ਤਾਂ ਇੰਨੀ ਦਿੱਕਤ ਆ ਜੀ, ਜਦੋਂ ਹੁਣ ਅਸੀਂ ਉਰੇ ਫੜਾਇਆ ਖਾਣ ਨੂੰ ਬਿਸਕੁਟ, ਮਤਲਬ ਸਾਰੇ ਇੱਕ ਦੂਜੇ ਦੇ ਉੱਪਰ ਦੀ ਹੋ ਕੇ
ਬੜਿਆ ਇੱਥੇ ਲੋਕ ਭੁੱਖੇ ਬੈਠੇ ਹੋ ਤਿੰਨ ਦਿਨ ਤੋਂ ਫੋਨ ਆ ਰਿਹਾ,
ਤਿੰਨ ਦਿਨ ਤੋਂ
ਸਰ ਲੋਕੀ ਰੋਣ ਦੇ ਆ।
ਤਿੰਨ ਦਿਨ ਤੋਂ ਭੁੱਖੇ ਬੈਠੇ।
ਉਰੇ ਮੇਰੀ ਗੱਲ ਸੁਣੋ, ਇੱਥੇ ਕਿੰਨਾ ਦੇ ਉਹ, ਅਹ, ਜਿਹੜੀ ਪ੍ਰੈਗਨੈਂਟ ਔਰਤ ਕਿੱਧਰ ਹੈ ਉਹ?
ਰੋਣ ਲੱਗ ਜਾਂਦੇ ਨੇ ਜੀ ਵੀਰ, ਤਿੰਨ ਦਿਨ ਤੋਂ ਭੁੱਖੇ ਦੱਸਦੇ ਨੇ ਜੀ।
ਪ੍ਰੈਗਨੈਂਟ ਭੈਣ ਆ ਇੱਕ ਕਿੱਥੇ?
ਜੋਧੇ ਦੇ ਵਾਈਫ, ਜੋਧੇ ਦੇ
ਜੋਧੇ ਦੀ ਵਾਈਫ ਕੋ ਉਹਦਾ ਬੱਚਾ ਹੋਣਾ ਜੀ, ਕਿੱਥੇ ਆ ਘਰ ਜੋਧੇ ਦਾ ਜੀ?
ਹਾਂਜੀ, ਕੀ ਕਹਿੰਦੇ ਬਾਈ?
ਇੱਕ ਆ ਫੜਿਓ
ਹਾਂ ਹਾਂ, ਪਾਣੀ ਲੈ ਫੜ, ਪਾਣੀ ਫੜਾਓ ਬਾਈ ਨੂੰ ਯਾਰ। ਉਹ ਬਾਈ ਨੂੰ ਪਾਣੀ ਦੇ ਯਾਰ, ਪਾਣੀ ਦੇ ਬਾਈ।
ਮੈਂ ਪਤਾ ਕਰਦਾ
ਬਾਈ ਬਾਈ ਫੜ ਯਾਰ, ਉਹ ਸੈੱਟ ਉੱਪਰ ਕਰੋ। ਹੈਲੋ, ਇੱਕ ਇੱਕ ਬੋਤਲ ਦੇ, ਇੱਕ ਇੱਕ ਬੋਤਲ ਦੇ ਬਾਲ।
ਪਾਣੀ ਪੀਤਾ ਨਹੀਂ?
ਹੈਲੋ
ਪੀਤਾ ਹੀ ਨਹੀਂ ਪਾਣੀ? ਅੱਛਾ,
ਹੈਲੋ, ਹਾਂਜੀ
ਲੈ ਤੁਸੀਂ ਵੀ ਪੀਓ, ਲੈ ਫੜੋ।
ਆਪਣਾ ਭਲਵਾਨ, ਆਪਣਾ ਲਵ ਕਿੱਥੇ ਪਤਾ ਕੀਤਾ ਸੀ?
ਹੂੰ
ਫਿਰ ਤੁਹਾਡੇ ਕੋਲ ਕੋਈ ਹੈਲਪ ਲਈ ਆਇਆ ਕੋਈ ਬੰਦਾ ਹੋਰ ਕੋਈ?
ਹਾਂਜੀ ਹਾਂਜੀ, ਕਰਦੇ ਬਾਈ, ਕਰਦੇ ਮੈਂ ਤੁਹਾਨੂੰ
ਮੇਰੀ ਗੱਲ ਸੁਣੋ,
ਓਕੇ, ਕੁਝ ਖਾਣ ਨੂੰ ਦੇ ਕੇ ਗਏ? ਪਾਣੀ ਦੇ ਕੇ ਗਏ। ਖਾਣ ਪੀਣ ਦੇ ਵੀਰੇ ਦੋ ਤਿੰਨ ਬੋਟਾਂ ਉਰੇ ਲੈ ਕੇ ਆਈਏ ਭਰ ਕੇ, ਹਨਾ ਵੀਰੇ?
ਵਾਹ, ਲੈ ਕੇ ਲੈ ਆਉਣੀਆਂ, ਲੈ ਆਉਣੀਆਂ, ਸਾਰੀਆਂ ਲੈ ਆਉਣੀਆਂ, ਇੱਧਰ ਹੀ ਲੈ ਕੇ ਆਉਣੀਆਂ ਵੋਟਾਂ ਸਾਰੀਆਂ।
ਕੌਣ ਆ ਉਥੋਂ ਆ ਸਕਦੇ ਇੱਥੇ?
ਵਾਹਿਗੁਰੂ ਵਾਹਿਗੁਰੂ।
ਤੇ ਫਿਰ ਇੱਥੇ ਲਿਆਉਣਾ ਪੈਣਾ। ਹਾਂਜੀ ਬਾਬਾ ਜੀ, ਆ ਫੇਰ ਆਉਣ ਲੱਗੇ ਗੇਟ
ਆ ਜਾ ਆ ਜਾ ਆ ਜਾ ਆ ਜਾ ਮੇਰਾ ਪੁੱਤ, ਆ ਜਾ ਮੇਰੀ ਆ ਜਾ ਮੇਰੀ ਧੀ, ਸ਼ਾਬਾਸ਼।
ਮਨਜੋਤ ਵੀਰੇ ਇੱਧਰ ਨੂੰ ਮੂੰਹ ਕਰ ਲਓ, ਉਧਰੋਂ ਇੱਧਰ ਨੂੰ ਮੂੰਹ ਕਰ ਲਓ।
ਅੱਗੇ ਕਰ ਦੋ ਥੋੜਾ।
ਇਹ ਭੈਣ ਦੇ ਜਿਹੜਾ ਬੱਚਾ ਹੋਣਾ ਜੀ, ਬੜਾ ਸੀਰੀਅਸ ਨੇ, ਦਰਦ ਹੋ ਰਿਹਾ ਸੀਗਾ ਜੀ। ਭੈਣ ਦੇ ਫੋਨ ਬਹੁਤ ਆਏ, ਤਾਂ ਅਸੀਂ ਜਿਹੜਾ ਅੱਜ ਉਰੇ ਪਹੁੰਚੇ ਹਾਂ ਜੀ। ਆਜੋ ਆਜੋ ਵੀਰੇ,
ਇੱਥੇ ਲੱਗ ਗਏ।
ਆ ਚੱਕ ਆ ਮੜੇ, ਆ ਚੱਕੀ, ਇਹਨੂੰ ਐਂ ਕਰੀ।
ਆ ਕਰੀ ਵੀਰੇ ਕਿਵੇਂ ਹੁੰਦੀ ਆ, ਧਿਆਨ। ਇਹ ਹੋ ਨਹੀਂ ਰਹੀ ਯਾਰ, ਪਹਿਲਾਂ ਵੀ ਗੌਰ ਕਰੀ ਸੀ। ਕੋਈ ਨਾ ਇੱਧਰਲੀ ਸੀਟ ਤੇ ਆ ਜਾਣਗੇ ਜੀ, ਤੁਸੀਂ ਕਿਹਨਾਂ ਬਿਠਾ ਲਓ ਭੈਣ ਨੂੰ। ਆ ਪਾਇਓ ਹੱਥ ਪਾਇਓ ਜੀ। ਹਾਂ ਚਲੋ ਆ ਅਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ ਭੈਣੇ, ਆਜੋ ਆਜੋ। ਇਹ ਹਾਂ ਹੱਥ ਪਾ ਲਿਓ, ਲੈ ਭੈਣੇ ਇਹਨੂੰ ਹੱਥ ਪਾ ਲਓ, ਇਹਨੂੰ ਹੱਥ ਪਾ ਲਓ ਭੈਣੇ। ਹਾਂ ਆ ਬੱਚੇ ਨੂੰ।
ਭੈਣੇ ਉੱਥੇ ਤੁਹਾਡੇ ਹੈਗੇ ਨਾ ਅੱਗੇ ਸਾਂਭਣ ਹੈਗੇ ਨਾ, ਬਸ ਸਹੀ ਆ। ਉਹ ਕੋਈ- ਕੋਈ ਗੱਲ ਹਾਂ ਨਹੀਂ ਆਇਆ ਆਇਆ ਫੋਨ ਉੱਥੇ ਆਪਾਂ ਉਹਨਾਂ ਹੀ ਭੇਜਿਆ।
ਹਾਂਜੀ
ਕੋਈ ਗੱਲ ਨਹੀਂ, ਕੋਈ ਨਹੀਂ, ਆਪਾਂ ਭੇਜ
ਨਹੀਂ
ਦਾਂਗੇ। ਪਰਮਾਤਮਾ ਦੇ ਹਾਲਾਤ ਯਾਰ, ਇਹ ਫਸੀ ਫੋਨ ਆ ਰਹੇ ਆ ਰਹੇ ਸੀ ਵੀ ਇੱਥੇ ਭੈਣ ਫਸੀ ਪਈ ਆ
ਹਾਂਜੀ ਬਿਲਕੁਲ
ਹਾਂ ਉਹ ਕਰਦੇ ਹੁਣ ਜਾ ਕੇ ਆ ਜਾਓ, ਮਿਲੇਗਾ ਮਿਲੇਗਾ।
ਇੱਥੋਂ। ਨਹੀਂ ਆ ਰਹੇ ਜੀ, ਲੈ ਕੇ ਆਉਂਦੇ।
ਠੀਕ ਆ ਵੀਰੇ।
ਹਾਂਜੀ ਹਾਂਜੀ, ਬੋਲੋ ਬੋਲੇ ਬੋਲੇ।
ਅੱਛਾ ਜੀ, ਅੱਛਾ, ਹਾਂਜੀ ਹਾਂਜੀ।
ਉਹ ਉਹ ਮਾਰਦੇ ਹੁਣ ਉੱਥੇ।
ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ ਵੀਰੇ,
ਚਲੋ ਬਾਈ ਬੋਲੋ
ਯਾਰ ਰੰਦਾ ਪਰ
ਠੀਕ ਹੋ? ਹਾਂਜੀ, ਧੰਨਵਾਦ ਤੁਹਾਡਾ, ਧੰਨਵਾਦ, ਧੰਨਵਾਦ।
ਮੋੜ ਮੋੜ, ਚਲੋ ਬਾਈ ਚਲੋ।
ਜਾਣ ਦੋ। ਹੇ ਠੀਕ ਹੈ, ਹਾਂ ਆਪ ਚਾ ਮਾਰਾ ਮੁੰਡਾ ਕਾ ਯਾਰ ਮਾੜਾ
ਘਮਰਾਏ ਕਿੱਥੇ? ਘਮਰਾਏ ਪਿੰਡ ਕਿੱਥੇ ਆ ਘਮਰਾਏ?
ਆਪ ਜੇ ਉਹ ਲੰਘ ਤੇ ਉੱਥੇ ਬੰਦੇ ਆਏ ਸਾਡੇ, ਸਾਡੇ ਆਏ ਬੰਦੇ ਉੱਥੇ ਗਏ।
ਉਹ ਬਾਈ ਨੰਗਲ ਸੋਲ ਇੱਕ ਭੈਣ ਰੈਸਕਿਊ ਕਰਕੇ ਘਮਰਾਏ ਜਾਣਾ। ਸਾਡੀ ਬਾਈ ਬੋਟ ਗਈ ਹੋਈ ਇੱਕ ਬਾਈ, ਇੱਥੇ ਨਿਕਲਣਾ ਕਿਸੇ ਨੇ, ਨਿਕਲਣਾ ਜਾਣਾ ਕਿ
ਉਹ ਬੀਬੀ ਨੇ ਜਾਣਾ ਜੀ?
ਹਾਂ
ਅ, ਕੀ ਪ੍ਰੋਬਲਮ ਆ ਜੀ?
ਹਾਂਜੀ, ਇਹਨਾਂ ਪਿੱਛੇ ਜਾਣਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਅਨੇ ਰਮਦਾਸ ਛੱਡਣਾ, ਰਮਦਾਸ।
ਆਜੋ, ਆਜੋ ਭੈਣੇ, ਕੋਈ ਨਾ।
ਰਮਦਾਸ ਹੀ ਜਾਣਾ ਨਾ।
ਆਜੋ, ਆਜੋ ਭੈਣੇ, ਆਜੋ, ਆਜੋ। ਹੋ ਜਾਓ ਪਿੱਛੋਂ, ਹੋ ਜਾਓ, ਹੋ ਜਾਓ।
ਹੁਣ ਆਪਾਂ ਮੇਰੀ ਗੱਲ ਸੁਣੋ, ਇੱਥੇ ਪਾਣੀ ਕਿੰਨਾ ਕਿੰਨਾ ਰੋਡ ਦੇ ਕੇ ਆਪਾਂ ਹਾਂਜੀ ਹਾਂ
ਵੀਰੇ, ਮਾੜਾ ਮੈਨੂੰ ਜਗ੍ਹਾ ਦਿਓ, ਮਾੜਾ ਜਗ੍ਹਾ ਦਿਓ, ਜਗ੍ਹਾ ਦਿਓ। ਹੋ ਜਾਓ ਪਿੱਛੇ, ਹੋ ਜਾਓ ਪਿੱਛੇ, ਹੋ ਜਾਓ ਮਾੜਾ, ਹੋ ਜਾਓ ਪਿੱਛੇ, ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ।
ਨਹੀਂ ਆਪਾਂ ਨੋਮਨੀ ਨੂੰ ਚੱਲੀਏ ਯਾਰ, ਹੈਂ ਉੱਥੇ ਘੁੰਮ ਕੇ ਫੇਰ ਨੋਮਨੀ ਥਾਣੀ ਨੋਮਨੀ ਬਹਿ ਜਾਂਗੇ
ਨੋਮਣੀ ਵਾਲੀ ਨੋਮਣੀ
ਆਜੋ ਭੈਣੇ, ਆਜੋ, ਆਜੋ ਭੈਣੇ। ਆ ਆ ਵੀਰੇ, ਚੜਾਓ ਭੈਣ ਨੂੰ। ਕਿੱਧਰ ਦੀ ਚੜਾਉਂਗੇ? ਉਹ ਦੇਖਿਓ ਇੱਕ ਸਾਈਡ ਤੇ ਵੀਰੇ, ਦੱਬੋ, ਇਧਰੋਂ ਦੱਬੋ।
ਯਾਰ, ਨੋਮਨੀ ਰਾਹੀਂ ਆਏ ਆ ਵਿੱਚੋਂ। ਉਹ ਯਾਰ ਐ ਨਹੀਂ ਜਾਣਾ ਯਾਰ, ਨੋਮਨੀ ਨੂੰ ਪਾਓ ਯਾਰ।
ਕੋਈ ਨੀ, ਕੋਈ ਨੀ।
ਚੜਾਇਓ ਮਾੜੇ ਨਾਲ
ਧਿਆਨ ਨਾਲ, ਧਿਆਨ ਨਾਲ, ਧਿਆਨ। ਮਨਜੋਤ ਵੀਰੇ, ਪਾਓ ਹੱਥ।
ਆ ਜਾਓ ਆ ਜਾਓ ਆ ਜਾਓ ਆ ਜਾਓ
ਲੈ ਆ ਜਾ ਭੈਣੇ ਇੱਧਰ ਦੀ ਆ, ਉਰੇ ਆ ਜਾਓ ਭੈਣੇ।
ਇਧਰ ਆ ਬੱਚੀ, ਫੁੱਟ ਫੁੱਟ ਇੱਥੇ ਇੱਥੇ ਬਹਿ, ਇੱਥੇ ਬਹਿ।
ਬੱਚਾ, ਤੁਸੀਂ ਖੜੇ ਹੋ ਜਾਓ ਪੁੱਤ।
ਆ ਜਾ ਮੇਰੀ ਭੈਣੇ, ਆ ਜਾ ਆ ਜਾ ਆ ਜਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਆ ਜਾ।
ਹਾਂਜੀ, ਬਹਿ ਜਾਓ ਭੈਣੇ ਇੱਥੇ ਮਗਰੇ ਬਹਿ ਜਾਓ ਭੈਣੇ, ਇੱਥੇ ਥੱਲੇ ਚੌਂਕੜੀ ਮਾਰ ਲਓ।
ਇੱਥੇ ਬਹਿ ਜਾ
ਚੌਂਕ ਮਾਰ ਪਾ ਕੋਈ ਗੱਲ ਨਹੀਂ,
ਥੱਲੇ ਬਹਿ ਜਾਓ ਭੈਣੇ, ਚੌਂਕੜੀ ਮਾਰ ਲਓ। ਕੋਈ ਨਹੀਂ, ਕੋਈ ਨਹੀਂ, ਠੀਕ ਆ ਭੈਣੇ।
ਇੰਨੇ ਤੇ ਖੜਨਾ ਗਾ ਜਾਂਦੇ।
ਇਹ ਨੰਗਲ ਸੋਲ ਪਿੰਡ ਆ ਜੀ, ਨੰਗਲ ਸੋਲ, ਵੀਰ ਮਨਜੋਤ ਸਿੰਘ ਤਲਵੰਡੀ, Baba Deep Singh Sewa Dal ਗੜ੍ਹ ਦੀ। ਹਾਂਜੀ, ਦੱਸ ਦੇ ਵੀਰੇ, ਦੱਸ ਦੇ ਵੀਰੇ।
ਬਾਈ ਬਾਈ ਬਾਈ। ਹਾਂ ਕਿੱਥੇ ਆ ਜਾ?
ਚਾਹ ਪੀ ਗਏ ਮਾੜੀ ਲਾਓ ਕਰ ਲਾਓ ਕਰ ਜਾ
ਚਲੋ ਚਲੋ ਚਲੋ, ਦੋ ਮਿੰਟ ਲਾਓ, ਦੋ ਮਿੰਟ ਲਾਓ।
ਜਾ ਦੋ ਮਿੰਟ
ਹਾਂਜੀ।
ਮਾੜਾ ਉੱਥੇ ਪਾ ਕੇ ਫੇਰ ਥੱਲੇ ਨੂੰ ਇੱਧਰ ਦੀ ਵੀਰ ਜੀ ਸਟਾਰਟ ਕਰਨੀ ਟਾਈਮ ਥੱਲੇ ਨੂੰ ਆ ਸਾਹਮਣੇ।
ਨਹੀਂ ਜਾਣਾ, ਕਿਹੜੇ ਘਰ ਜਾਣਾ ਆਪਾਂ? ਆਪਾਂ ਆਪਾਂ ਤੁਰ ਕੇ ਚੱਲ ਜਾਂਦੇ ਹਾਂ।